ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਨਵੇਂ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਸੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਪਿਛਲੇ ਵਲੌਗਾਂ ਨੂੰ ਬਹੁਤ ਸਾਰਾ ਪਿਆਰ ਦਿੱਤਾ, ਬਹੁਤ ਸਾਰੇ ਕਮੈਂਟ ਕੀਤੇ। ਸਾਰੇ ਕਮੈਂਟ ਦਾ ਹਨਾ ਮੈਂ ਹੌਲੀ ਹੌਲੀ ਕਰਕੇ ਉਹਦੇ ਤੇ ਵਲੌਗ ਬਣਾਉਂਗੀ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਸਕਿਨ ਕੇਅਰ ਦੀ। ਮੇਰੀਆਂ ਬੜੀਆਂ ਸਾਰੀਆਂ ਭੈਣਾਂ ਜਿਨ੍ਹਾਂ ਦੇ ਮੈਨੂੰ ਬਹੁਤ ਸਾਰੇ ਕਮੈਂਟ ਆਏ ਸੀ ਵੀ ਸਕਿਨ ਕੇਅਰ ਦਾ ਦੱਸੋ ਹਨਾ। ਇੱਕ ਭੈਣ ਦਾ ਮੈਸੇਜ ਆਇਆ ਸੀਗਾ ਵੀ ਮੇਰੇ ਨਾ ਓਪਨ ਪੋਰਸ ਆ ਹਨਾ। ਓਪਨ ਪੋਰਸ ਲਈ ਸਭ ਤੋਂ ਵਧੀਆ ਚੀਜ਼ ਪਤਾ ਕੀ ਆ? ਬਰਫ਼ ਦੀ ਮਸਾਜ ਕਰੋ। ਫਰਿੱਜ ਦੇ ਵਿੱਚ ਹਨਾ ਉੱਪਰ ਛੋਟੇ ਛੋਟੇ ਟੁਕੜੇ ਜਿਵੇਂ ਜਿਹੜੀ ਆਈਸ ਕਿਊਬ ਵਾਲੇ ਹੁੰਦੇ ਆ, ਉਹਦੇ ਵਿੱਚ ਬਰਫ਼ ਜਵਾ ਲਓ। ਸਵੇਰੇ ਫੇਸ ਵਾਸ਼ ਕਰਕੇ ਜਾਂ ਦੁਪਹਿਰੇ ਜਦੋਂ ਵੀ ਤੁਹਾਨੂੰ ਟਾਈਮ ਲੱਗੇ ਹਨਾ, ਫੇਸ ਵਾਸ਼ ਕਰਨ ਤੋਂ ਬਾਅਦ ਤੁਸੀਂ ਬਰਫ਼ ਦੀ ਐਵੇਂ ਉਹਨੂੰ ਰਗੜਨਾ ਨਹੀਂ ਜ਼ੋਰ ਦੀ, ਐਵੇਂ ਐਵੇਂ ਕਰਕੇ ਮਸਾਜ ਕਰਨੀ ਆ। ਮੈਂ ਹੁਣ ਬਰਫ਼ ਲੈ ਕੇ ਆਉਣੀ ਆ ਤੇ ਮੈਂ ਤੁਹਾਨੂੰ ਮਸਾਜ ਕਰਕੇ ਦਿਖਾਉਣੀ ਆ। ਉਹਦੇ ਨਾਲ ਜਿੰਨਾ ਵੀ ਜਿਵੇਂ ਆ ਸਕਿਨ ਆਪਣੀ ਥੱਲੇ ਨੂੰ ਐ ਲਟਕ ਜਾਂਦੀ ਆ ਨਾ, ਇੱਕ ਤਾਂ ਸਕਿਨ ਆਪਣੀ ਟਾਈਟ ਹੋ ਜੂਗੀ, ਇੱਕ ਜਿਹੜੇ ਤੁਸੀਂ ਕਹਿੰਦੇ ਹੋ ਨਾ ਰੋਮ ਰੋਮ ਆ ਹਨਾ, ਓਪਨ ਪੋਰਸ ਆ, ਉਹ ਦਿੱਕਤ ਸਾਰੀ ਤੁਹਾਡੀ ਸਹੀ ਹੋ ਜੂਗੀ। ਤੇ ਆਪਾਂ ਉਦੋਂ ਪਹਿਲਾਂ ਫੇਸ ਵਾਸ਼ ਕਰ ਲੈਣਾ, ਕੋਈ ਵੀ ਤੁਸੀਂ ਫੇਸ ਵਾਸ਼ ਲੈ ਲੈਣਾ ਹਨਾ। ਤੇ ਇੱਕ ਮੈਂ ਜਿਹੜਾ ਹੁਣ ਆ ਤਾਂ ਮੈਂ ਕੱਲ ਫੇਸ ਵਾਸ਼ ਲੈ ਕੇ ਆਈ ਆ ਜਿਹੜਾ ਵੀ ਉਹਨਾਂ ਨੇ ਆਪ ਦਾ ਬਣਾਇਆ ਹੋਇਆ ਸੀਗਾ, ਤੇ ਉਦੋਂ ਪਹਿਲਾਂ ਮੈਂ ਜੋਵੀਅਸ ਦਾ ਇੱਕ ਫੇਸ ਵਾਸ਼ ਯੂਜ਼ ਕਰ ਰਹੀ ਸੀ, ਉਹ ਬਜਟ ਦਾ ਵੀ ਸਹੀ ਆ, ਉਹ ਮੈਂ ਤੁਹਾਨੂੰ ਹੁਣੇ ਦਿਖਾ ਦਿੰਨੀ ਆ। ਉਦੋਂ ਬਾਅਦ ਬਰਫ਼ ਦੀ ਕਿਵੇਂ ਮਸਾਜ ਕਰਨੀ ਆ ਉਹ ਵੀ ਮੈਂ ਤੁਹਾਨੂੰ ਦੱਸਦੀ ਆ। ਬਰਫ਼ ਦੀ ਮਸਾਜ ਕਰਨ ਨਾਲ, ਕਿਉਂਕਿ ਇੱਕ ਤਾਂ ਹੁਣ ਗਰਮੀ ਆ, 2-3 ਮਹੀਨੇ ਤੁਸੀਂ ਆਰਾਮ ਨਾਲ ਕਰ ਸਕਦੇ ਹੋ ਹਨਾ, ਉਹਦੇ ਨਾਲ ਤੁਹਾਨੂੰ ਆਪੇ ਫਰਕ ਲੱਗੂ। ਜਿੰਨੇ ਵੀ ਤੁਹਾਡੇ ਐ ਰੋਮ ਰੋਮ ਆ ਨਾ, ਓਪਨ ਪੋਰਸ ਆ, ਸਾਰੇ ਬੰਦ ਹੋ ਜਾਣਗੇ। ਸਕਿਨ ਇੱਕਦਮ ਫਰੈਸ਼ ਬੱਚਿਆਂ ਵਾਲੀ ਸਕਿਨ ਹੋ ਜੂਗੀ ਤੇ ਬਹੁਤ ਹੀ ਜ਼ਿਆਦਾ ਵਧੀਆ ਹੋ ਜੂਗੀ। ਆਹ ਵਾਲਾ ਫੇਸ ਵਾਸ਼ ਆ, ਦੇਖੋ ਇਹਨੂੰ ਨੱਪ ਨੱਪ ਕੇ ਪੂਰਾ ਖਤਮ ਕੀਤਾ ਵਾ। ਇਹ ਗਰਮੀਆਂ ਲਈ ਜੋਵੀਅਸ ਹਰਬਲ ਹਨਾ ਫੇਸ ਵਾਸ਼ ਆ, ਤੇ ਇਹ ਗਰਮੀਆਂ ਲਈ ਸਭ ਤੋਂ ਵਧੀਆ ਫੇਸ ਵਾਸ਼ ਆ ਜਿਹਦੇ ਨਾਲ ਆਪਣੀ ਸਕਿਨ ਪੂਰੀ ਕਲੀਨ ਹੋ ਜਾਂਦੀ ਆ। ਤੇ ਇਹਦੀ ਇੱਕ ਡ੍ਰੌਪ ਹੀ ਬੜੀ ਹੁੰਦੀ ਆ, ਇੱਕ ਡ੍ਰੌਪ ਲੈ ਕੇ ਤੇ ਆਪਦਾ ਚੰਗੀ ਤਰ੍ਹਾਂ ਫੇਸ ਸਾਫ਼ ਮਤਲਬ ਇਹਦੇ ਨਾਲ ਕਰ ਲਓ। ਦਿਨ 'ਚ 3 ਵਾਰੀ ਤੁਸੀਂ ਫੇਸ ਵਾਸ਼ ਕਰਨਾ ਹੀ ਕਰਨਾ। ਪਹਿਲਾਂ ਤਾਂ ਸਵੇਰੇ ਉੱਠਦਿਆਂ ਸਾਰ ਹਨਾ, ਉਦੋਂ ਬਾਅਦ ਦੁਪਹਿਰੇ ਤੇ ਉਦੋਂ ਬਾਅਦ ਰਾਤ ਨੂੰ ਸੌਣ ਲੱਗਿਆਂ, 3 ਟਾਈਮ ਫੇਸ ਵਾਸ਼ ਕਰਨਾ ਹੀ ਕਰਨਾ। ਉਹਦੇ ਨਾਲ ਤੁਹਾਡੀ ਸਾਰੀ ਟੈਨ ਕਲੀਅਰ ਹੋ ਜੂਗੀ। ਤੇ ਜਿਵੇਂ ਤੁਸੀਂ ਬਰਫ਼ ਦੀ ਛੋਟਾ ਜਿਹਾ ਐਵੇਂ ਟੁਕੜਾ ਲੈ ਲਿਆ ਹਨਾ, ਫੇਸ ਵਾਸ਼ ਕਰਨ ਤੋਂ ਬਾਅਦ ਐਵੇਂ ਐਵੇਂ ਮਸਾਜ ਕਰਨੀ ਆ, ਥੱਲੇ ਕੋਈ ਟਾਵਲ ਵਗੈਰਾ ਰੱਖ ਲੇ, ਐਵੇਂ ਐਵੇਂ ਕਰਕੇ, ਠੀਕ ਹੈ, ਪੂਰੇ ਫੇਸ ਤੇ ਕਰਨੀ ਆ। ਦਿਨ 'ਚ ਇੱਕ ਵਾਰੀ ਤੁਸੀਂ ਕਰਨੀ ਕਰਨੀ ਆ, ਠੀਕ ਹੈ। ਪੂਰੀ ਬਰਫ਼ ਦੀ, ਜਦੋਂ ਥੋੜਾ ਠੰਡਾ ਲੱਗੇ ਉਦੋਂ ਇੱਕ ਵਾਰੀ ਹਟਾ ਦਿਓ। ਤੇ ਜਾਂ ਐਵੇਂ ਦੇ ਰੋਲਰ ਵੀ ਮਾਰਕੀਟ 'ਚ ਆਉਂਦੇ ਆ, ਹਰੇਕ ਦੁਕਾਨ ਤੋਂ ਮਿਲ ਜਾਂਦੇ ਆ। ਕਰਨਾ ਕੀ ਹੁੰਦਾ, ਇਹਨੂੰ ਫਰਿੱਜ 'ਚ ਰੱਖ ਦੇ, ਜਿਵੇਂ ਹੁਣ ਬਰਫ਼ ਦਾ ਪਾਣੀ ਥੱਲੇ ਡਿੱਗਦਾ ਰਹਿੰਦਾ ਨਾ, ਇਹ ਵੈਸੇ ਹੀ ਠੰਡਾ ਹੋ ਜਾਂਦਾ, ਤੇ ਇਹਦੇ ਨਾਲ ਤੁਸੀਂ ਐਵੇਂ ਐਵੇਂ ਮਸਾਜ ਕਰ ਸਕਦੇ ਹੋ, ਉੱਪਰ ਨੂੰ ਸਕਿਨ ਲੈ ਕੇ ਜਾਣੀ ਆ ਐਵੇਂ। ਇਹ ਵੀ ਤੁਹਾਨੂੰ ਬਾਜ਼ਾਰ 'ਚ ਬੜਾ ਈਜ਼ੀਲੀ ਮਿਲ ਜੂਗਾ ਹਨਾ, ਐਵੇਂ ਕਰਕੇ।
ਤੇ ਤੁਸੀਂ ਖੁਦ ਦੇਖੋਗੇ ਤੁਹਾਡੀ ਸਕਿਨ ਕਿੰਨੀ ਜ਼ਿਆਦਾ ਵਧੀਆ ਹੋ ਜੂਗੀ, ਹਨਾ। ਇਹ ਤਾਂ ਆਪਾਂ ਸਾਰੀਆਂ ਭੈਣਾਂ ਨੂੰ ਫੇਸ ਵਾਸ਼ ਦੱਸਿਆ, ਪਰ ਫੇਸ ਵਾਸ਼ ਨੂੰ ਤੁਸੀਂ ਪਲੀਜ਼ ਤਿੰਨ ਵਾਰੀ ਜ਼ਰੂਰ ਯੂਜ਼ ਕਰਨਾ, ਫੇਰ ਹੀ ਤੁਹਾਨੂੰ ਰਿਜ਼ਲਟ ਮਿਲਣਗੇ। ਜਿਨ੍ਹਾਂ ਦੇ ਫੇਸ ਤੇ ਕੋਈ ਵੀ ਦਿੱਕਤ ਹੈ ਨਾ, ਜਿਵੇਂ ਹੁਣ ਪਿੰਪਲ ਵੀ ਤਾਂ ਹੀ ਹੁੰਦੀ ਆ ਜੇ ਆਪਾਂ ਡਸਟ ਆਪਣੇ ਫੇਸ ਤੇ ਹੋ ਜਾਂਦੀ ਹੈ, ਹਨਾ। ਤੇ ਬਹੁਤ ਜ਼ੋਰ-ਜ਼ੋਰ ਦੀ ਫੇਸ ਨਹੀਂ ਰਗੜਨਾ, ਬਸ ਐਂ ਸੌਫਟ ਸੌਫਟ ਆਪਾਂ ਫੇਸ ਵਾਸ਼ ਕਰ ਲੈਣਾ, ਹਨਾ। ਤੇ ਜਿਹੜਾ ਆਪਣਾ ਅੱਗੇ ਦਾ ਸਕਿਨ ਕੇਅਰ ਆ, ਹਮੇਸ਼ਾ ਸਾਰਿਆਂ ਲਈ ਆਹੀ ਸਕਿਨ ਕੇਅਰ ਹੁੰਦਾ। ਸਭ ਤੋਂ ਪਹਿਲਾਂ ਆਪਾਂ ਫੇਸ ਵਾਸ਼ ਕਰਨਾ, ਉਦੋਂ ਬਾਅਦ ਜਦੋਂ ਆਪਾਂ ਟਾਵਲ ਨਾਲ ਨਾ ਐਵੇਂ ਐਵੇਂ ਨਹੀਂ ਪੂੰਝਣਾ, ਜਿਵੇਂ ਆਪਾਂ ਟਾਵਲ ਲੈ ਕੇ ਨਾ ਐਵੇਂ ਐਵੇਂ ਲੱਗ ਜਾਂਦੇ ਹਾਂ, ਐਵੇਂ ਕਦੇ ਵੀ ਸਕਿਨ ਨੂੰ ਨਹੀਂ ਸਾਫ਼ ਕਰਨਾ ਚਾਹੀਦਾ। ਫੇਸ ਨੂੰ ਐਵੇਂ ਸੌਫਟ ਸੌਫਟ ਜਾਂ ਐਵੇਂ ਟੈਪ ਟੈਪ ਕਰਕੇ। ਹਮੇਸ਼ਾ ਜਦੋਂ ਵੀ ਤੁਸੀਂ ਫੇਸ ਵਾਸ਼ ਕਰਦੇ ਹੋ ਨਾ, ਆਪਣੀ ਆਦਤ ਹੁੰਦੀ ਆ, ਮੈਂ ਵੀ ਪਹਿਲਾਂ ਐਵੇਂ ਹੀ ਕਰਦੀ ਹੁੰਦੀ ਸੀ, ਐਵੇਂ ਐਵੇਂ ਕਰਕੇ। ਐਵੇਂ ਐਵੇਂ ਕਦੇ ਨਾ ਕਰੋ, ਫੇਸ ਨੂੰ ਹਮੇਸ਼ਾ ਐਵੇਂ ਟੈਪ ਟੈਪ ਕਰਕੇ ਸਾਫ਼ ਕਰੋ। ਉਦੋਂ ਬਾਅਦ ਤੁਸੀਂ ਕੀ ਕਰਨਾ, ਫੇਸ ਵਾਸ਼ ਕਰਨ ਤੋਂ ਬਾਅਦ ਤੁਸੀਂ ਨਾ ਟੋਨਰ ਦੀ ਸਪਰੇਅ ਕਰਨੀ ਆ। ਜਿਵੇਂ ਹੁਣ ਮੈਂ ਫੇਸ ਵਾਸ਼ ਕੀਤਾ ਹੋਇਆ ਸੀ, ਐਵੇਂ ਕਰਕੇ ਟੋਨਰ ਦੀ ਸਪਰੇਅ ਕਰਨੀ ਆ। ਤੇ ਇਹ ਨਾ ਤੁਸੀਂ ਗੁਲਾਬ ਜਲ ਵੀ ਲੈ ਸਕਦੇ ਹੋ, ਵਧੀਆ ਕੋਈ ਗੁਲਾਬ ਜਲ ਲੈ ਲਿਓ। ਫੇਸ ਵਾਸ਼ ਕਰਨ ਤੋਂ ਬਾਅਦ ਗੁਲਾਬ ਜਲ ਦੀ ਡੇਲੀ ਸਾਰਿਆਂ ਨੇ ਸਪਰੇਅ ਕਰਨੀ ਕਰਨੀ ਆ। ਉਦੋਂ ਬਾਅਦ ਉਹਨੂੰ ਚੰਗੀ ਤਰ੍ਹਾਂ ਐਵੇਂ ਐਵੇਂ ਨਾ ਸਕਿਨ ਦੇ ਵਿੱਚ ਜਾਣ ਦਿਓ ਤੇ ਉਦੋਂ ਬਾਅਦ 2 ਮਿੰਟ ਦਾ ਆਪਾਂ ਹਨਾ 1 ਕੁ ਮਿੰਟ ਦਾ ਬ੍ਰੇਕ ਲੈਣਾ ਤਾਂ ਕਿ ਉਹ ਸਕਿਨ ਦੇ ਵਿੱਚ ਕੋਈ ਵੀ ਟੋਨਰ ਰਚ ਜੇ। ਉਦੋਂ ਬਾਅਦ ਤੁਸੀਂ ਕੀ ਕਰਨਾ, ਸਨਸਕ੍ਰੀਨ ਲਾਉਣੀ ਆ। ਇਹ ਸਨਸਕ੍ਰੀਨ ਮੈਨੂੰ ਉਹਨਾਂ ਨੇ ਕੱਲ੍ਹ ਦਿੱਤੀ ਆ, ਤੁਸੀਂ ਕੋਈ ਵੀ ਸਨਸਕ੍ਰੀਨ ਵੀ ਲਾ ਸਕਦੇ ਹੋ। ਤੇ ਸਨਸਕ੍ਰੀਨ ਨੂੰ ਦਿਨ 'ਚ ਦੋ ਵਾਰੀ ਤੁਸੀਂ ਲਾਉਣਾ ਹੀ ਲਾਉਣਾ। ਸਵੇਰੇ ਉੱਠਦਿਆਂ ਸਾਰ ਫੇਸ ਵਾਸ਼ ਕਰਕੇ, ਟੋਨਰ ਦੀ ਸਪਰੇਅ ਕਰਕੇ, ਮਤਲਬ ਉਹਦੀ ਥਾਂ ਤੇ ਗੁਲਾਬ ਜਲ ਵਰਤ ਸਕਦੇ ਹੋ। ਉਦੋਂ ਬਾਅਦ ਕੋਈ ਵੀ ਜਿਹੜੀ ਹੋਵੇ ਨਾ SPF 50+ ਹੋਵੇ ਗਰਮੀਆਂ ਲਈ, ਤੇ ਉਹ ਤੁਸੀਂ ਲਾ ਸਕਦੇ ਹੋ, ਹਨਾ। ਜੇ ਤੁਸੀਂ ਜੌਬ ਕਰਦੇ ਹੋ, ਧੁੱਪ 'ਚ ਜਾਂਦੇ ਹੋ, ਤਾਂ ਲਾਉਣੀ ਲਾਉਣੀ ਆ। ਮੰਨ ਲਓ ਮੇਰੀ ਵੀ ਆਦਤ ਹੁੰਦੀ ਸੀ, ਮੈਨੂੰ ਐਂ ਲੱਗਦਾ ਸੀ ਘਰੇ ਹੀ ਰਹਿਣਾ ਯਾਰ, ਘਰੇ ਕਿਹੜਾ ਧੁੱਪ ਪਈ ਜਾਂਦੀ ਆ, ਬਟ ਨਹੀਂ ਆ। ਜਦੋਂ ਆਪਾਂ ਫੋਨ ਦੇਖਦੇ ਹਾਂ ਜਾਂ ਆਪਣੇ ਲਾਈਟਾਂ ਚੱਲਦੀਆਂ, ਟੀਵੀ ਚੱਲਦਾ, ਹਨਾ, ਉਹਦੀਆਂ ਕਿਰਨਾਂ ਫੇਸ ਤੇ ਪੈਂਦੀਆਂ, ਤਾਂ ਉਹਦੇ ਨਾਲ ਆਪਣਾ ਹਨਾ ਫੇਸ ਆਹ ਸਨਸਕ੍ਰੀਨ ਦੀ ਜ਼ਰੂਰ ਲੋੜ ਪੈਂਦੀ ਆ। ਸਵੇਰੇ ਉੱਠ ਕੇ ਤੁਸੀਂ ਫੇਸ ਵਾਸ਼ ਕਰਕੇ, ਟੋਨਰ ਦੀ ਸਪਰੇਅ ਕਰਕੇ ਤੇ ਸਨਸਕ੍ਰੀਨ ਲਾ ਲੈਣੀ ਆ, ਹਨਾ। ਉਦੋਂ ਬਾਅਦ ਦੁਪਹਿਰੇ, ਠੀਕ ਹੈ, ਤੇ ਦੋ ਟਾਈਮ ਸਨਸਕ੍ਰੀਨ ਲਾਉਣੀ ਲਾਉਣੀ ਆ, ਹਨਾ। ਇਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਰਕ ਲੱਗੂਗਾ ਫੇਸ ਦਾ। ਤੇ ਇਹ ਤਾਂ ਆਪਣਾ ਹਨਾ ਬੇਸਿਕ ਜਿਹੇ ਸਟੈਪ ਹੋ ਗਏ ਸਕਿਨ ਕੇਅਰ ਦੇ, ਹਨਾ। ਤੇ ਓਪਨ ਪੋਰਸ ਦੀ ਦਿੱਕਤ, ਜਦੋਂ ਆਪਾਂ ਡੇਲੀ ਰੋਜ਼ ਵਾਟਰ ਦੀ ਸਪਰੇਅ ਕਰਾਂਗੇ ਫੇਸ ਵਾਸ਼ ਤੋਂ ਬਾਅਦ, ਤਾਂ ਓਪਨ ਪੋਰਸ ਉਹਦੇ ਨਾਲ ਖੁਦ ਹੀ ਬੰਦ ਹੋ ਜਾਣਗੇ। ਓਪਨ ਪੋਰਸ ਦੀ ਦਿੱਕਤ ਐਵੇਂ ਹੋ ਜਾਂਦੀ ਹੈ ਵੀ ਜਦੋਂ ਆਪਾਂ ਕੀ ਕਰਦੇ ਹਾਂ, ਘਰੇ ਕੋਈ ਵੀ ਸਕਰਬ ਲਿਆਉਂਦੇ ਹਾਂ, ਹਨਾ, ਆਪਾਂ ਸੋਚਦੇ ਹਾਂ ਵੀ ਸਕਰਬ ਲਿਆਈਏ, ਬਹੁਤ ਸਾਰੀ ਟੈਨ ਆ ਤੇ ਸਕਰਬ ਮਾਰਾਂਗੇ ਫੇਸ ਸਾਫ਼ ਹੋ ਜੂ। ਜਦੋਂ ਆਪਾਂ ਡੇਲੀ ਡੇਲੀ ਜਾਂ ਹਫਤੇ 'ਚ ਇੱਕ ਦੋ ਵਾਰੀ ਬਹੁਤ ਰਗੜ ਰਗੜ ਕੇ ਸਕਰਬ ਮਾਰਦੇ ਆ ਨਾ, ਤੇ ਫੇਸ ਦੇ ਜਿਹੜੇ ਹਨਾ ਪੋਰਸ ਹੁੰਦੇ ਉਹ ਓਪਨ ਹੋ ਜਾਂਦੇ ਆ। ਸਕਰਬ ਤੋਂ ਬਾਅਦ ਆਪਾਂ ਕੀ ਕਰਦੇ ਆ, ਪੈਕ ਨਹੀਂ ਲਾਉਂਦੇ, ਹਨਾ, ਤੇ ਉਹ ਉਵੇਂ ਹੀ ਖੁੱਲ੍ਹੇ ਰਹਿ ਜਾਂਦੇ ਆ ਹਨਾ ਪੋਰਸ।
ਤੇ ਨਾਲੇ ਤਾਂ ਉਹਨਾਂ ਦੇ ਵਿੱਚ ਜਦੋਂ ਡਸਟ ਫਸ ਕੇ ਫਿਰ ਪਿੰਪਲ ਹੁੰਦੇ ਆ, ਹਨਾ, ਤੇ ਨਾਲੇ ਜਿਹੜੇ ਫਿਰ ਤਾਂ ਕਰਕੇ ਓਪਨ ਪੋਰਸ ਦੀ ਦਿੱਕਤ ਹੁੰਦੀ ਆ। ਜਦੋਂ ਵੀ ਤੁਸੀਂ ਸਕਰਬ ਕਰਦੇ ਹੋ ਨਾ, ਇੱਕ ਤਾਂ ਬਹੁਤ ਜ਼ਿਆਦਾ ਰਗੜ ਕੇ ਸਕਰਬ ਨਾ ਕਰਿਆ ਕਰੋ, ਬਹੁਤ ਸੌਫਟ ਕਰਿਆ ਕਰੋ, ਮਤਲਬ ਐਵੇਂ ਸੌਫਟ ਸੌਫਟ। ਤੇ ਸਕਰਬ ਵੱਧ ਤੋਂ ਵੱਧ ਹਫਤੇ 'ਚ ਇੱਕ ਵਾਰੀ ਕਰੋ, ਜਲਦੀ ਜਲਦੀ ਸਕਰਬ ਨਾ ਕਰਿਆ ਕਰੋ। ਤੇ ਪੈਕ ਜ਼ਰੂਰ ਲਾਇਆ ਕਰੋ, ਜਦੋਂ ਵੀ ਤੁਸੀਂ ਸਕਰਬ ਕਰਦੇ ਹੋ ਉਹਦੇ ਨਾਲ ਨਾਲ ਪੈਕ ਜ਼ਰੂਰ ਲਾਇਆ ਕਰੋ। ਜੇ ਤੁਸੀਂ ਕੋਈ ਵੀ ਪੈਕ ਤੁਹਾਡੇ ਕੋਲ ਨਹੀਂ ਹੈਗਾ ਤਾਂ ਮੁਲਤਾਨੀ ਮਿੱਟੀ ਹੋ ਗਈ ਤੇ ਜਾਂ ਜਿਹੜਾ ਰਾਈਸ ਦਾ, ਹਨਾ, ਚਾਵਲਾਂ ਦਾ ਆਟਾ, ਉਹ ਤਾਂ ਹਰੇਕ ਸਕਿਨ ਵਾਲਾ ਹੀ ਲਾ ਸਕਦਾ, ਉਹ ਕਿਹੜਾ ਵੀ ਕੋਈ ਉਹਦੇ 'ਚ ਕੈਮੀਕਲ ਆ ਜਾਂ ਉਹ ਵੀ ਪਿੰਪਲ ਹੋਣ ਤਾਂ ਵੀ ਲਾ ਸਕਦਾ ਏ। ਰਾਈਸ ਦੇ ਆਟੇ 'ਚ ਬਸ ਨਾਰਮਲ ਜਿਹਾ ਪਾਣੀ ਮਿਲਾ ਕੇ ਉਹਦਾ ਪੇਸਟ ਬਣਾ ਲਓ ਤੇ ਉਹਨੂੰ ਡੇਲੀ ਲਾਓ, ਨਾਲੇ ਤਾਂ ਉਹਦੇ ਨਾਲ ਰੰਗ ਵੀ ਗੋਰਾ ਹੁੰਦਾ, ਸਾਰੀਆਂ ਦਿੱਕਤਾਂ ਸਹੀ ਹੁੰਦੀਆਂ, Face 'ਚ ਵੀ ਚਮਕ ਆਉਂਦੀ ਆ, ਹਨਾ, ਤੇ ਆਹ ਸਾਰੀਆਂ ਚੀਜ਼ਾਂ ਲਈ ਵਧੀਆ ਹੁੰਦਾ। ਤੇ ਸਨਸਕਰੀਨ ਤਾਂ ਬਈ ਬਹੁਤ ਜ਼ਿਆਦਾ ਜ਼ਰੂਰੀ ਆ। ਜਦੋਂ ਆਪਾਂ ਸਨਸਕਰੀਨ ਨਹੀਂ ਲਾਉਂਦੇ, ਉਹਦੇ ਨਾਲ ਹੀ ਆਪਣੇ Face ਤੇ ਸਾਰੀਆਂ problem ਸਟਾਰਟ ਹੁੰਦੀਆਂ, ਆਪਣਾ ਰੰਗ ਕਾਲਾ ਹੋ ਜਾਂਦਾ ਤੇ ਉਹ ਇੱਥੇ ਭੂਰੇ ਭੂਰੇ ਜਿਵੇਂ ਡਾਰਕ ਸਪੋਟ ਬਣ ਜਾਂਦੇ ਆ। ਇਹ ਸਾਰੀਆਂ ਚੀਜ਼ਾਂ ਬਿਨਾਂ ਸਨਸਕਰੀਨ ਲਾਉਣ ਕਰਕੇ ਹੁੰਦੀਆਂ। ਤੇ ਦੂਜੀ ਗੱਲ, ਜਦੋਂ ਵੀ ਤੁਸੀਂ ਧੁੱਪ 'ਚ ਜਾਂਦੇ ਹੋ ਨਾ, ਭਲਾ ਬਾਹਰ ਕੱਪੜੇ ਸੁੱਕਣੇ ਪਾਉਣ ਜਾਂਦੇ ਹੋ, ਤੇ ਆਪਦਾ Face ਕਵਰ ਕਰਕੇ ਜਾਇਆ ਕਰੋ, ਹਨਾ। ਆਪਾਂ ਸੋਚਦੇ ਹੁਣੇ ਤਾਂ ਆ ਜਾਣਾ, ਇੱਕੋ ਦਮ ਆਪਾਂ ਬਾਹਰ ਨਿਕਲਦੇ ਹਾਂ ਧੁੱਪ 'ਚ ਤੇ ਉਹਦੇ ਨਾਲ ਟੈਨ ਹੋ ਜਾਂਦੀ ਆ, ਹਨਾ। ਤੇ ਇਹ ਸੀਗੇ ਆਪਣੇ ਬੇਸਿਕ ਜਿਹੇ ਸਟੈਪ ਸਕਿਨ ਕੇਅਰ ਦੇ। ਤੇ ਬਾਕੀ ਬਰਫ਼ ਦੀ ਮਸਾਜ ਸਟਾਰਟ ਕਰਿਓ। ਬਰਫ਼ ਦੀ ਮਸਾਜ ਕੋਈ ਵੀ ਕਰ ਸਕਦਾ, ਜ਼ਰੂਰੀ ਨਹੀਂ ਜਿਨ੍ਹਾਂ ਦੇ ਓਪਨ ਪੋਰਸ ਆ ਉਹਨਾਂ ਨੇ ਕਰਨੀ ਆ। ਤੇ ਵੈਸੇ ਵੀ ਬਰਫ਼ ਦੀ ਮਸਾਜ ਬਹੁਤ ਜ਼ਿਆਦਾ, ਹਨਾ, ਵਧੀਆ ਹੁੰਦੀ ਆ। ਇੱਕ ਜਿਵੇਂ ਮੇਰੇ ਨਾ ਡਾਰਕ ਸਰਕਲ ਹੁਣ ਤਾਂ ਘਟ ਗਿਆ, ਪਹਿਲਾਂ ਮੇਰੇ ਡਾਰਕ ਸਰਕਲ ਨਾ ਮਤਲਬ ਮੇਰੀ ਡਿਲੀਵਰੀ ਤੋਂ ਬਾਅਦ ਬਹੁਤ ਜ਼ਿਆਦਾ ਹੋ ਗਏ ਸੀ। ਇਹ ਡਾਰਕ ਸਰਕਲ ਵੀ ਜ਼ਿਆਦਾ ਟੈਨਸ਼ਨ ਆਪਾਂ ਜਦੋਂ ਲੈਂਦੇ ਆ ਜਾਂ ਕੋਈ ਸਟ੍ਰੈਸ ਰੱਖਦੇ ਆ ਜਾਂ ਆਪਣੀ ਨੀਂਦ ਨਹੀਂ ਪੂਰੀ ਹੁੰਦੀ, ਇਹਨਾਂ ਚੀਜ਼ਾਂ ਕਰਕੇ ਹੋ ਜਾਂਦੇ ਆ, ਹਨਾ। ਤੇ ਬਸ ਵੀ ਜਾਂ ਆਪਣੀ ਡਾਈਟ ਦੇ ਵਿੱਚ ਕੁਝ ਕਮੀਆਂ ਹੁੰਦੀਆਂ। ਤੇ ਜਦੋਂ ਤੱਕ ਮੈਨੂੰ ਪਤਾ ਲੱਗਿਆ, ਉਦੋਂ ਤੱਕ ਮੇਰੇ ਡਾਰਕ ਸਰਕਲ ਹੋ ਚੁੱਕੇ ਸੀ। ਫਿਰ ਜਿਵੇਂ ਨਾ ਮੈਂ ਉਹਨਾਂ ਨੂੰ ਐਵੇਂ ਸਹੀ ਕੀਤਾ, ਡੇਲੀ ਰੂਟੀਨ ਦੇ ਵਿੱਚ ਤੁਸੀਂ ਕੀ ਕਰਨਾ, ਕੋਕੋਨਟ ਆਇਲ ਲੈ ਲੈਣਾ। ਕੋਕੋਨਟ ਆਇਲ ਹਰੇਕ ਦੇ ਘਰ 'ਚ ਹੁੰਦਾ, ਹਨਾ, ਔਰਗੈਨਿਕ ਦਾ ਕੋਈ ਵਧੀਆ ਜਿਹਾ ਰਾਤ ਨੂੰ ਸੌਣ ਲੱਗੇ ਨਾ, ਜਦੋਂ ਤੁਸੀਂ ਫੇਸ ਵਾਸ਼ ਕਰ ਲਿਆ ਤੇ ਥੋੜੀ ਜਿਹੀ ਇੱਕ ਡ੍ਰੌਪ ਕੋਕੋਨਟ ਆਇਲ ਦੀ ਲੈ ਕੇ ਨਾ ਐਵੇਂ ਐਵੇਂ ਮਸਾਜ ਕਰਨੀ ਆ, ਐਵੇਂ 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 ਕਰਕੇ ਤੁਸੀਂ ਨਾ ਜਿਵੇਂ ਬਸ ਉਹਨੂੰ ਲਾ ਕੇ ਛੱਡ ਦਿਓ, ਇੱਕ ਇੱਕ ਮਿੰਟ ਉਹਦੀ ਐਵੇਂ ਮਸਾਜ ਕਰੀ ਚੱਲੋ। ਡੇਲੀ ਰੂਟੀਨ 'ਚ ਉਹਨੂੰ ਯੂਜ਼ ਕਰੋ ਤੇ ਤੁਸੀਂ ਖੁਦ ਤੁਹਾਨੂੰ ਫਰਕ ਪੈਣ ਲੱਗ ਜੂਗਾ। ਜੇ ਤੁਸੀਂ ਉਦੋਂ ਵੀ ਜਲਦੀ ਡਾਰਕ ਸਰਕਲ ਸਹੀ ਕਰਨੇ ਆ ਵਧੀਆ, ਹਨਾ, ਤੇ ਬਦਾਮਾਂ ਦਾ ਤੇਲ ਵੀ ਰਾਤ ਨੂੰ ਸੌਣ ਲੱਗੇ ਲਾ ਕੇ ਸੌਂ, ਗਰੰਟੀ ਆ ਤੁਹਾਡੇ ਡਾਰਕ ਸਰਕਲ ਬਿਲਕੁਲ ਸਹੀ ਹੋ ਜਾਣਗੇ, ਹਨਾ, ਪੂਰੀ ਸ਼ਰਤੀ ਆ, ਤਾਂ ਪੱਕਾ ਇਲਾਜ ਆ। ਮੇਰੇ ਬਹੁਤ ਜ਼ਿਆਦਾ ਡਾਰਕ ਸਰਕਲ ਹੋ ਗਏ ਸੀਗੇ ਵਿੱਚੋਂ ਤੇ ਮੈਂ 2 ਤੋਂ 3 ਮਹੀਨੇ ਬਦਾਮਾਂ ਦਾ ਤੇਲ ਯੂਜ਼ ਕੀਤਾ ਸੀ ਤੇ 2 ਤੋਂ 3 ਮਹੀਨੇ ਕੋਕੋਨਟ ਆਇਲ ਸਹੀ ਕੀਤਾ ਵੀ ਲਾਇਆ ਸੀਗਾ ਤੇ ਮੈਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ ਸੀ ਉਹ ਚੀਜ਼ ਨਾਲ। ਤੇ ਤੁਸੀਂ ਵੀ, ਹਨਾ, ਡਾਰਕ ਸਰਕਲ ਅੱਜ ਕੱਲ੍ਹ ਜਿਵੇਂ ਆਪਾਂ ਹੁਣ ਨਾ ਵੀ ਫੋਨ ਦੇਖਦੇ ਰਹਿੰਦੇ ਹਾਂ, ਉਹਦੀ ਲਾਈਟ ਪੈਂਦੀ ਹੈ ਤੇ ਉਹਨਾਂ ਚੀਜ਼ਾਂ ਨਾਲ ਵੀ ਹੋ ਜਾਂਦਾ, ਟੀਵੀ ਦੇ ਮੂਹਰੇ ਜਾਂ ਜਿਨ੍ਹਾਂ ਦੀ ਲੈਪਟਾਪ ਸਾਰਾ ਦਿਨ ਚਲਾਈ ਰੱਖਦੇ ਆ, ਤੇ ਉਹ ਸਾਰੀਆਂ ਚੀਜ਼ਾਂ ਕਰਕੇ ਹਨਾ Dark circle ਹੋ ਜਾਂਦੇ ਆ, ਨੀਂਦ ਨਹੀਂ ਪੂਰੀ ਹੁੰਦੀ। ਇੱਕ ਹੋਰ ਤੁਹਾਨੂੰ Dark circle ਦਾ ਟਿਪ ਦੱਸਦੀ ਆ, ਖੀਰਾ ਲੈ ਲਿਆ ਕਰੋ। ਜਿਵੇਂ ਫਰਿੱਜ 'ਚ ਖੀਰਾ ਰੱਖਿਆ ਵਾ ਨਾ, ਤੇ ਫਰਿੱਜ 'ਚੋਂ ਖੀਰਾ ਕੱਢ ਲਿਆ, ਉਹਨੂੰ ਕੱਟ ਕਰਕੇ ਜਿਵੇਂ ਆਪਾਂ ਸੈਲਡ ਲਈ ਉਹਦੇ ਗੋਲ-ਗੋਲ ਪੀਸ ਕੱਟਦੇ ਆ, ਤੇ ਵੀ ਜਦੋਂ ਆਪਾਂ ਨੂੰ ਪਤਾ ਹੁਣ ਮੈਂ ਸੌਣਾ ਹਨਾ ਦੁਪਹਿਰੇ ਜਾਂ ਰਾਤ ਨੂੰ, ਤੇ ਉਹਨੂੰ ਐਂ ਅੱਖਾਂ ਤੇ ਰੱਖ ਲਿਆ ਕਰੋ। ਘੰਟਾ ਅੱਧਾ ਘੰਟਾ ਉਹਨੂੰ ਡੇਲੀ ਅੱਖਾਂ ਤੇ ਰੱਖੋ। ਉਹਦੇ ਨਾਲ ਵੀ ਤੁਹਾਡੇ ਜਿਵੇਂ ਇੱਥੇ ਤਾਂ ਹਨਾ ਵੀ ਆਹ ਚੀਜ਼ ਵੀ, ਜਿਵੇਂ ਹੁਣ ਮੇਰੀ ਵੀ ਆਹ ਚੀਜ਼ ਬਲੈਕ ਆ, ਆਹ ਚੀਜ਼ ਵੀ ਸਾਰੀ ਕਲੀਨ ਹੋ ਜੂਗੀ, ਅੱਖਾਂ ਨੂੰ ਬਹੁਤ ਜ਼ਿਆਦਾ ਠੰਡਕ ਮਿਲੂਗੀ, ਅੱਖਾਂ ਜਿਵੇਂ ਮੱਚਦੀਆਂ, ਸਾਰੀ ਇਹ ਦਿੱਕਤ ਹਨਾ ਸਹੀ ਹੋ ਜੂਗੀ। ਤੇ Dark circle ਲਈ ਤੁਸੀਂ ਇਹ ਟਿਪ ਅਪਣਾ ਸਕਦੇ ਹੋ। ਜਿਹੜੇ ਟਿਪ ਮੈਂ ਖੁਦ ਅਪਣਾਏ ਵੇ ਆ ਹਨਾ, ਉਹੀ ਮੈਂ ਤੁਹਾਨੂੰ ਦੱਸ ਸਕਦੀ ਹਾਂ ਵੀ ਆਪਾਂ ਨੂੰ ਪਤਾ ਇਹ ਚੀਜ਼ਾਂ ਨਾਲ ਵੀ ਸਹੀ ਹੋ ਜੂਗਾ। ਤੇ ਜਿਹੜੀ ਮੈਂ ਕਰੀਮ ਯੂਜ਼ ਕਰ ਰਹੀ ਹਾਂ ਹਨਾ ਵੀ ਉਹ Dark circle ਦੀ ਮੈਨੂੰ 2-4 ਦਿਨ ਹੋ ਗਏ ਆ, ਉਹਨੂੰ ਮੈਂ ਘੱਟੋ ਘੱਟ 15 ਦਿਨ ਯੂਜ਼ ਕਰਕੇ ਫਿਰ ਮੈਂ ਤੁਹਾਨੂੰ ਉਹਦਾ ਰਿਜ਼ਲਟ ਦੱਸੂੰਗੀ, ਕਿਉਂਕਿ ਬਿਨਾਂ ਯੂਜ਼ ਕੀਤੇ ਮੈਨੂੰ ਐਵੇਂ ਲੱਗਦਾ ਵੀ ਨਹੀਂ ਦੱਸਣਾ ਚਾਹੀਦਾ ਕਿਸੇ ਨੂੰ। ਪਹਿਲਾਂ ਖੁਦ ਜਿਹੜੀ ਚੀਜ਼ ਯੂਜ਼ ਕੀਤੀ ਹੋਵੇ ਉਹੀ ਦੱਸਣੀ ਚਾਹੀਦੀ ਆ ਵੀ ਤਾਂ ਕਿ ਅਗਲੇ ਦੇ ਪੈਸੇ ਨਾ ਖਰਾਬ ਹੋਣ, ਅਗਲਾ ਆਰਡਰ ਕਰੂਗਾ ਹਨਾ, ਤੇ ਵੀ ਕਿਸੇ ਦੀ ਵੀ ਕੋਈ ਪੈਸਾ ਚਲੋ ਨਾ ਖਰਾਬ ਹੋਵੇ। ਤੇ ਨਾਲੇ ਪਹਿਲਾਂ ਜੇ ਤੁਹਾਡੇ ਆਹ ਚੀਜ਼ਾਂ ਨਾਲ ਹੀ ਸਹੀ ਹੋ ਜਾਣਗੇ ਤੇ ਤੁਸੀਂ ਯੂਜ਼ ਕਰਕੇ ਦੇਖਿਓ ਆਹ ਚੀਜ਼ਾਂ। ਆਹ ਕਈ ਭੈਣਾਂ ਨੇ ਮੈਨੂੰ ਪੁੱਛਿਆ ਸੀ ਵੀ ਸਾਡੀ ਸਕਿਨ ਨਾ ਬਹੁਤ ਜ਼ਿਆਦਾ ਡਰਾਈ ਹੈਗੀ ਆ, ਡਰਾਈ ਸਕਿਨ ਲਈ ਕੁਛ ਦੱਸੋ। ਇਹ ਹੈਗਾ ਸ਼ੀਆ ਬਟਰ, ਠੀਕ ਹੈ, ਇਹ ਬਾਡੀ ਸ਼ਾਪ ਦਾ ਸ਼ੀਆ ਬਟਰ ਆ। ਤੇ ਇਹ ਵੈਸੇ ਤਾਂ ਡਰਾਈ ਸਕਿਨ ਵਾਲਿਆਂ ਲਈ ਹੁੰਦਾ, ਸਰਦੀ 'ਚ ਇਹ ਹੋਰ ਵੀ ਜ਼ਿਆਦਾ ਹਨਾ ਭੈਣਾਂ ਦੀ ਸਕਿਨ ਡਰਾਈ ਹੋ ਜਾਂਦੀ ਆ, ਤੇ ਸਰਦੀ 'ਚ ਤਾਂ ਉਹਨਾਂ ਨੂੰ ਯੂਜ਼ ਕਰਨਾ ਹੀ ਪੈਂਦਾ। ਤੇ ਇਹ ਹੋਰ ਵੀ ਬਹੁਤ ਸਾਰੇ ਬ੍ਰਾਂਡ ਦਾ ਆਉਂਦਾ, ਜਿਵੇਂ ਓਰੀਫਲੇਮ ਦਾ ਆਉਂਦਾ ਹਨਾ, ਗੜਵਾ ਜਿਹਾ ਹੁੰਦਾ ਉਹ। ਤੇ ਤੁਸੀਂ ਸ਼ੀਆ ਬਟਰ ਯੂਜ਼ ਕਰ ਸਕਦੇ ਹੋ ਜਿਨ੍ਹਾਂ ਦੀ ਸਕਿਨ ਬਹੁਤ ਜ਼ਿਆਦਾ ਡਰਾਈ ਆ ਹਨਾ, ਤੇ ਡਰਾਈ ਸਕਿਨ ਲਈ ਸ਼ੀਆ ਬਟਰ ਬਹੁਤ ਜ਼ਿਆਦਾ ਵਧੀਆ ਹੁੰਦਾ। ਗਰਮੀ 'ਚ ਥੋੜ੍ਹਾ ਜਿਹਾ ਓਇਲੀ ਕਰ ਦਿੰਦਾ, ਬਟ ਸਰਦੀਆਂ ਲਈ ਇਹ ਯੂਜ਼ ਕਰਨਾ ਹੀ ਪੈਂਦਾ, ਕਿਉਂਕਿ ਸਰਦੀਆਂ 'ਚ ਹੋਰ ਵੀ ਡਰਾਈ ਸਕਿਨ ਨਾ ਹੋਵੇ ਤੇ ਇਹਦੇ ਨਾਲ ਗਲੋ ਵੀ ਵਧੀਆ ਆਉਂਦਾ ਤੇ ਸਕਿਨ ਵਧੀਆ ਹੋ ਜਾਂਦੀ ਆ ਹਨਾ। ਡਰਾਈ ਸਕਿਨ ਵਾਲੇ ਸ਼ੀਆ ਬਟਰ ਯੂਜ਼ ਕਰ ਸਕਦੇ ਆ ਜੀ। ਤੇ ਡਰਾਈ ਸਕਿਨ ਵਾਲਿਆਂ ਨੂੰ ਸ਼ੀਆ ਬਟਰ ਦਾ ਹਨਾ ਮੈਂ ਦੱਸਿਆ ਸੀਗਾ, ਬਟ ਜਿਨ੍ਹਾਂ ਦੀ ਸਕਿਨ ਡਰਾਈ ਆ ਫਿਰ ਉਹਨਾਂ ਦੇ ਲਾਈਨਸ ਵੀ ਆਉਣ ਲੱਗ ਜਾਂਦੀਆਂ ਬਹੁਤ ਜਲਦੀ ਜਲਦੀ ਹਨਾ। ਤਾਂ ਤੁਸੀਂ ਦਹੀਂ ਦੀ ਮਸਾਜ, ਫਰੈਸ਼ ਦਹੀਂ ਲੈ ਕੇ ਡੇਲੀ ਦਹੀਂ ਦੀ ਮਸਾਜ ਕਰੋ ਤੇ ਉਹਦੇ ਨਾਲ ਤੁਹਾਡੀ ਸਕਿਨ ਵਧੀਆ ਹੋਣ ਲੱਗ ਜੂ, ਨਾਲੇ ਜਿਹੜੀਆਂ ਡਰਾਈ ਸਕਿਨ ਕਰਕੇ ਲਾਈਨਸ ਆਉਣਗੀਆਂ ਹਨਾ, ਉਹ ਵੀ ਪ੍ਰੋਬਲਮ ਸਹੀ ਹੋ ਜੂਗੀ। ਤੇ ਤੁਸੀਂ ਡੇਲੀ ਦਹੀਂ ਦੀ ਮਸਾਜ ਕਰੋ ਤੇ ਇੱਕ ਸ਼ੀਆ ਬਟਰ ਯੂਜ਼ ਕਰੋ। ਤੁਸੀਂ ਓਰੀਫਲੇਮ ਦਾ ਸਸਤਾ ਹੁੰਦਾ ਸ਼ੀਆ ਬਟਰ, ਤੇ ਉਹ ਤੁਸੀਂ ਬਾਏ ਕਰ ਸਕਦੇ ਹੋ ਹਨਾ, ਤੇ ਉਹ ਡੇਲੀ ਯੂਜ਼ ਕਰੋ ਤੇ ਤੁਹਾਡੀ ਸਕਿਨ ਵਧੀਆ ਹੋ ਜੂਗੀ ਜੀ। ਤੇ ਡਰਾਈ ਸਕਿਨ ਲਈ ਤਾਂ ਬਹੁਤ ਸਾਰੀ ਆਪਸ਼ਨ ਹੁੰਦੀ ਹੈ ਨਾ, ਜਿਵੇਂ ਕਿ ਤੁਸੀਂ ਰਾਤ ਨੂੰ ਬਦਾਮਾਂ ਦਾ ਤੇਲ ਲਾ ਕੇ ਸੌਂ ਸਕਦੇ ਹੋ, ਕੋਕੋਨਟ ਆਇਲ ਲਾ ਕੇ ਸੌਂ ਸਕਦੇ ਹੋ ਨਾ, ਜਿਨ੍ਹਾਂ ਦੀ ਸਕਿਨ ਡਰਾਈ ਆ, ਤਾਂ ਡਰਾਈ ਸਕਿਨ ਤੁਹਾਡੀ ਸਹੀ ਹੋ ਜੂਗੀ। ਰੂਟੀਨ 'ਚ ਤੁਸੀਂ ਡੇਲੀ ਸੌਣ ਲੱਗੇ ਫੇਸ ਵਾਸ਼ ਕਰਕੇ ਬਦਾਮਾਂ ਦਾ ਤੇਲ ਇੱਕ ਦੋ ਡਰੋਪ ਲੈ ਕੇ ਉਹਦੀ ਹਲਕੀ ਹਲਕੀ ਮਸਾਜ ਕਰਕੇ ਸੌਵੋ। ਤੇ ਸਰਦੀ 'ਚ ਤਾਂ ਇਹਨੂੰ ਜ਼ਰੂਰੀ ਕਰੋ, ਗਰਮੀ 'ਚ ਵੀ ਕਰੋ ਤੇ ਤੁਹਾਡੀ ਸਕਿਨ ਸਹੀ ਹੋ ਜੂਗੀ ਹਨਾ। ਜੇ ਬਦਾਮਾਂ ਦਾ ਤੇਲ ਵੀ ਤੁਹਾਡੇ ਕੋਲ ਨਹੀਂ ਹੈਗਾ ਤਾਂ ਕੋਕੋਨਟ ਆਇਲ ਲਾਓ, ਤੇ ਇਹਨਾਂ ਦੋਨਾਂ ਚੀਜ਼ਾਂ ਨਾਲ ਹੀ ਤੁਹਾਡਾ ਫੇਸ ਵੀ ਬਹੁਤ ਜ਼ਿਆਦਾ ਵਧੀਆ ਹੋ ਜੂਗਾ, ਡਰਾਈ ਸਕਿਨ ਖਤਮ ਹੋ ਜੂਗੀ ਤੇ ਜਿਹੜੀਆਂ ਲਾਈਨਸ ਵਗੈਰਾ ਆਉਂਦੀਆਂ ਉਹ ਵੀ ਸਹੀ ਹੋ ਜਾਣਗੀਆਂ।
ਹੁਣ ਮੈਂ ਸਾਰੀਆਂ ਭੈਣਾਂ ਨੂੰ ਦਿਖਾਉਣ ਲੱਗੀ ਹਾਂ ਜਿਹੜੇ ਮੈਨੂੰ ਸਭ ਤੋਂ ਕੰਫਰਟੇਬਲ, ਸਭ ਤੋਂ ਵਧੀਆ ਤੇ ਚੱਪਲ ਤੇ ਸ਼ੂ ਲੱਗਦੇ ਆ। ਚੱਪਲ ਮੇਰੀ 2 ਸਾਲ ਪੁਰਾਣੀ ਆ ਤੇ ਸ਼ੂ ਮੈਂ ਹੁਣ 6 ਮਹੀਨੇ ਪਹਿਲਾਂ, 6 ਮਹੀਨੇ ਤਾਂ ਨਹੀਂ ਹੋਏ ਹੋਣੇ, 3 ਕੁ ਮਹੀਨੇ ਪਹਿਲਾਂ ਲਏ ਸੀ। ਇਹਦਾ ਜਿਹੜਾ ਮਾਡਲ ਨੰਬਰ ਆ ਸ਼ੂ ਦਾ, ਮੈਂ ਉੱਪਰ ਸ਼ੂ ਦੀ ਫੋਟੋ ਲਿਖ ਕੇ ਲਾਤਾ ਸੀ, ਉਹ ਤੁਸੀਂ ਸਰਚ ਕਰੋਗੇ ਤਾਂ ਆਹ ਵਾਲੇ ਸ਼ੂ ਨਿਕਲੇ ਆਉਣਗੇ। ਜਿਵੇਂ ਮੇਰੇ 40 ਨੰਬਰ ਆਉਂਦਾ ਹਰੇਕ ਚੱਪਲ ਦਾ ਤੇ ਇਹਦਾ ਸਕ੍ਰੈਚਰ ਦਾ ਇੱਕ ਨੰਬਰ ਛੋਟਾ ਆਉਂਦਾ। ਜੇ ਤੁਸੀਂ ਔਨਲਾਈਨ ਲੈਣ ਲੱਗੇ ਨਾ, ਥੋੜ੍ਹਾ ਜਿਹਾ ਧਿਆਨ ਰੱਖਿਓ। ਤਾਂ ਜਿਵੇਂ ਮੇਰੇ 40 ਆਉਂਦਾ ਸੀ ਤੇ ਇਹਦਾ 39 ਆਇਆ, ਹੈ ਨਾ। ਤੇ ਆਹ ਵਾਲਾ ਮਾਡਲ ਸ਼ੂ ਦਾ ਇੰਨਾ ਜ਼ਿਆਦਾ ਕੰਫਰਟੇਬਲ ਹੈ ਨਾ, ਮੇਰੇ ਅੱਡੀ 'ਚ ਦਰਦ ਬਹੁਤ ਜ਼ਿਆਦਾ ਰਹਿੰਦਾ ਸੀ ਤੇ ਆਹ ਚੱਪਲ ਵੀ ਇੰਨੀ ਜ਼ਿਆਦਾ ਕੰਫਰਟੇਬਲ ਹੈ ਨਾ, ਜਿਵੇਂ ਇਹ ਤੁਸੀਂ ਔਨਲਾਈਨ ਵੀ ਮੰਗਵਾ ਸਕਦੇ ਹੋ ਜਾਂ ਗੰਗਾ ਨਗਰ ਤਾਂ ਇਹਦਾ ਸਟੋਰ ਵੀ ਹੈਗਾ, ਵੈਸੇ ਵੀ ਸਾਰੇ ਵੱਡੇ ਸ਼ਹਿਰਾਂ 'ਚ ਨਾ ਇਹਨਾਂ ਦੇ ਦੋਨਾਂ ਚੀਜ਼ਾਂ ਦੇ ਸਟੋਰ ਹੁੰਦੇ ਹੀ ਆ। ਤੇ ਜੇ ਤੁਸੀਂ ਵੀ ਕੋਈ ਵਧੀਆ ਸ਼ੂ ਲੱਭ ਰਹੇ ਹੋ ਜਾਂ ਤੁਸੀਂ ਪੈਰਾਂ ਦੇ ਦਰਦ ਤੋਂ ਪਰੇਸ਼ਾਨ ਆ, ਪੈਰਾਂ ਦਾ ਦਰਦ ਮੇਰਾ ਬਹੁਤ ਜ਼ਿਆਦਾ ਸ਼ੂ ਤੇ ਚੱਪਲਾਂ ਨਾਲ ਘਟਿਆ, ਹੈ ਨਾ। ਜਿਵੇਂ ਮੈਂ ਬਾਜ਼ਾਰ ਜਾਂਦੀ ਹਾਂ ਨਾ, ਤਾਂ ਮੈਂ ਆਹੀ ਸ਼ੂ ਪਾ ਕੇ ਜਾਂਦੀ ਹਾਂ, ਠੀਕ ਹੈ, ਤੇ ਜਦੋਂ ਘਰੇ ਸਾਰਾ ਦਿਨ ਕੰਮ ਕਰਦੇ ਹਾਂ, ਆਹੀ ਚੱਪਲ ਪਾ ਕੇ ਰੱਖਦੀ ਹਾਂ। ਤੇ ਇੱਕ ਤਾਂ ਨੰਗੇ ਪੈਰੀਂ ਤੁਰਨਾ ਜਮਾਂ ਬੰਦ ਕਰ ਦਿਓ, ਨੰਗੇ ਪੈਰੀਂ ਤੁਰਨ ਨਾਲ ਪੈਰਾਂ ਦਾ ਦਰਦ ਵੱਧਦਾ, ਅੱਡੀ ਦਾ ਦਰਦ ਵੱਧਦਾ। ਤੇ ਜਿਵੇਂ ਆਪਣੀ ਹੈ ਨਾ ਏਜ ਜ਼ਿਆਦਾ ਜ਼ਿਆਦਾ ਹੋ ਜਾਂਦੀ ਹੈ, ਜਿਵੇਂ ਕਿ ਆਪਣੀਆਂ ਮੰਮੀਆਂ, ਉਹਨਾਂ ਦੇ ਪੈਰ ਦਰਦ ਹੋਣ ਲੱਗ ਜਾਂਦੇ ਆ ਜਦੋਂ ਬਾਜ਼ਾਰ ਜਾ ਕੇ ਆਉਣ ਤਾਂ ਕਹਿ ਦਿੰਦੀਆਂ, ਹਾਏ ਹਾਏ ਸਾਡੇ ਤਾਂ ਪੈਰ ਹੀ ਦੁਖਣ ਲੱਗ ਗਏ। ਤਾਂ ਉਹਨਾਂ ਲਈ ਆਹ ਸ਼ੂ ਚੱਪਲ ਬੈਸਟ ਆ, ਉਹਨਾਂ ਦੇ ਪੈਰਾਂ ਨੂੰ ਬੜਾ ਹੀ ਆਰਾਮ ਦੇਊਗੀ, ਹੈ ਨਾ। ਜਾਂ ਜਿਵੇਂ ਆਪਣੀ ਹੈ ਨਾ ਪ੍ਰੈਗਨੈਂਸੀ ਹੁੰਦੀ ਆ, ਉਹਦੇ 'ਚ ਆਪਣੇ ਪੈਰਾਂ 'ਚ ਸਵੈਲਿੰਗ ਹੋ ਜਾਂਦੀ ਹੈ ਤਾਂ ਆਪਾਂ ਨੂੰ ਐਂ ਹੁੰਦਾ ਕੁਛ ਸੋਫਟ ਜਿਹਾ ਹੋਵੇ, ਉਹਨਾਂ ਲਈ ਇਹ ਸ਼ੂ ਵਧੀਆ ਹੈਗੇ ਆ। ਜਿਨ੍ਹਾਂ ਦੇ ਪੇਨ ਹੈਗੀ ਆ ਨਾ, ਉਹਨਾਂ ਲਈ ਤਾਂ ਵਧੀਆ ਹੀ ਵਧੀਆ ਹੈਗੇ ਆ। ਪੈਰ ਨੂੰ ਇੰਨਾ ਜ਼ਿਆਦਾ ਕੰਫਰਟੇਬਲ ਰੱਖਦੇ ਆ ਨਾ, ਤੁਸੀਂ ਸੋਚ ਵੀ ਨਹੀਂ ਸਕਦੇ। ਤੇ ਇਹ ਸਕ੍ਰੈਚਰ ਦੇ ਸ਼ੂ ਮੈਮਰੀ ਫੋਮ ਹੈਗੇ ਆ ਤੇ ਇਹ ਮੈਂ ਤਾਂ ਡਿਸਕਾਊਂਟ ਤੇ ਲਏ ਸੀ, ਤੁਸੀਂ ਵੀ ਹੈ ਨਾ ਚੈੱਕ ਕਰਕੇ ਲੈ ਸਕਦੇ ਹੋ। ਬਟ ਨਾਲ ਦੀ ਕਾਪੀ ਵੀ ਆਉਂਦੀ ਆ ਕਈ, ਜਿਵੇਂ ਆਪਾਂ ਨੋਰਮਲ ਦੁਕਾਨਾਂ 'ਤੇ ਜਾ ਵੜਦੇ ਹਾਂ, ਉਹਦਾ ਥੋੜ੍ਹਾ ਜਿਹਾ ਧਿਆਨ ਰੱਖਿਓ, ਹੈ ਨਾ। ਤੁਸੀਂ ਸਕ੍ਰੈਚਰ ਦੇ ਸਟੋਰ ਤੋਂ ਜਾਂ ਔਨਲਾਈਨ ਐਪ ਤੋਂ ਹੀ ਲਿਓ ਤਾਂ ਉੱਥੋਂ ਹੀ ਤੁਹਾਨੂੰ ਓਰੀਜਨਲ ਮਿਲਣਗੇ।
ਜੀ। ਤੇ ਜਿਵੇਂ ਕਿ ਆਪਾਂ ਜਿਹੜਾ ਮੈਂ ਤੁਹਾਨੂੰ ਬਦਾਮਾਂ ਦਾ ਤੇਲ ਦੱਸਿਆ ਸੀ, ਇੱਥੇ ਸਾਡੇ ਗੰਗਾ ਨਗਰ ਨਾ ਬਦਾਮਾਂ ਦਾ ਤੇਲ ਬਿਲਕੁਲ ਓਰੀਜਨਲ ਮਿਲਦਾ, ਹੈ ਨਾ। ਉਹ ਨਾ ਉੱਥੋਂ ਤੁਸੀਂ ਵੀ ਲੈ ਸਕਦੇ ਹੋ। ਜੇ ਤੁਸੀਂ ਕਿਤੇ ਦੂਰ ਰਹਿੰਦੇ ਹੋ ਤਾਂ ਮੈਂ ਤੁਹਾਨੂੰ ਕੋਰੀਅਰ ਕਰਵਾ ਸਕਦੀ ਹਾਂ। ਤਾਂ ਜੇ ਤੁਸੀਂ ਵੀ ਉਹ ਬਦਾਮਾਂ ਵਾਲਾ ਤੇਲ ਔਡਰ ਕਰਨਾ ਹੋਵੇ ਤਾਂ ਇੰਸਟਾਗ੍ਰਾਮ 'ਤੇ ਮੈਨੂੰ ਮੈਸੇਜ ਕਰ ਸਕਦੇ ਹੋ, ਤੇ ਕਿਉਂਕਿ ਫਿਰ ਉੱਥੋਂ ਬੰਦੇ ਨੂੰ ਸੌਖਾ ਹੋ ਜਾਂਦਾ ਗੱਲ ਕਰਨੀ, ਹੈ ਨਾ। ਤੇ ਜਿਨ੍ਹਾਂ ਦੀ ਸਕਿਨ ਡਰਾਈ ਆ ਉਹ ਯੂਜ਼ ਕਰ ਸਕਦੇ ਆ। ਤੇ ਵੈਸੇ ਵੀ ਅਸੀਂ ਤਾਂ ਇਸ਼ਰਤ ਦੇ ਨਾ ਪਹਿਲਾਂ ਬਦਾਮਾਂ ਦਾ ਤੇਲ ਜਿਵੇਂ ਧੁੰਨੀ 'ਚ ਲਾਉਂਦੇ ਹੁੰਦੇ ਸੀ ਛੋਟੇ ਹੁੰਦੇ ਜਾਂ ਨੱਕ 'ਚ ਪਾਉਂਦੇ ਹੁੰਦੇ ਸੀ, ਤਾਂ ਬੱਚਿਆਂ ਲਈ ਵੀ ਵਧੀਆ ਹੁੰਦਾ, ਹੈ ਨਾ। ਤੇ ਜੇ ਤੁਸੀਂ ਵੀ ਘਰ ਦਾ ਕੱਢਿਆ ਬਿਲਕੁਲ ਓਰੀਜਨਲ ਤੁਹਾਨੂੰ ਚਾਹੀਦਾ ਬਦਾਮਾਂ ਦਾ ਤੇਲ, ਤਾਂ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ, ਜਿਨ੍ਹਾਂ ਦੇ ਡਾਰਕ ਸਰਕਲ ਆ, ਹੈ ਨਾ। ਤੇ ਜਿਹੜਾ ਮੈਂ ਯੂਜ਼ ਕਰ ਰਹੀ ਹਾਂ ਤਾਂ ਮੈਂ ਤੁਹਾਨੂੰ ਉੱਥੋਂ ਕੋਰੀਅਰ ਕਰਵਾ ਦੂੰਗੀ। ਬਾਕੀ ਤੁਸੀਂ ਕਿਤੋਂ ਵੀ ਲੈ ਸਕਦੇ ਹੋ, ਜਿੱਥੋਂ ਵੀ ਤੁਹਾਨੂੰ ਸਹੀ ਲੱਗਦਾ, ਹੈ ਨਾ। ਤੇ ਪਰ ਵਧੀਆ ਬ੍ਰੈਂਡ ਦਾ ਲਿਓ, ਹੈ ਨਾ। ਤੇ ਜਿਵੇਂ ਹਮਦਰਦ ਜਿਹੜਾ ਬ੍ਰੈਂਡ ਆ ਉਹਦਾ ਕੁਛ ਵਧੀਆ ਹੁੰਦਾ, ਜਿਵੇਂ ਉਹ ਮੈਂ ਯੂਜ਼ ਕੀਤਾ ਹੋਇਆ।
ਬਾਕੀ ਜੇ ਤੁਸੀਂ ਬਿਲਕੁਲ ਓਰੀਜਨਲ 'ਚ ਜਾਣਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ, ਹਨਾ। ਬਹੁਤ ਸਾਰੀਆਂ ਭੈਣਾਂ ਨੇ ਮੈਨੂੰ ਕਿਹਾ ਸੀ, ਦੀਦੀ ਤੁਹਾਡਾ ਨਾ ਕੋਕਾ ਬੜਾ ਵੱਡਾ ਤੇ ਕੋਕਾ ਤੁਸੀਂ ਛੋਟਾ ਪਾਓ। ਤੇ ਹਾਂਜੀ, ਮੈਂ ਹੁਣ ਜੇ ਨਹੀਂ ਸੋਹਣਾ ਲੱਗ ਰਿਹਾ ਨਾ ਤੇ ਇਹਨੂੰ ਮੈਂ ਚੇਂਜ ਕਰ ਦੂੰਗੀ। ਜਦੋਂ ਹੀ ਮੈਂ ਹੁਣ ਬਾਜ਼ਾਰ ਜਾਊਂਗੀ ਤੇ ਉਦੋਂ ਮੈਂ ਉਹਦਾ ਕੋਕਾ ਚੇਂਜ ਕਰਕੇ ਛੋਟਾ ਲੈ ਲੂੰਗੀ, ਹੈ ਨਾ। ਕਿਸੇ ਨੇ ਤਾਂ ਮੈਨੂੰ ਇੰਸਟਾਗ੍ਰਾਮ ਤੇ ਕਮੈਂਟ ਕੀਤਾ ਵੀ ਤੁਸੀਂ ਨਾ ਨੱਕ 'ਚ ਉਹ ਪਾ ਲਓ, ਜਿਹੜੀ ਨਥਲੀ ਹੁੰਦੀ ਆ ਨਾ, ਉਹ ਪਾ ਲਓ। ਪਹਿਲਾਂ ਮੇਰੇ ਪਾਈ ਵੀ ਸੀਗੀ, ਹੈ ਨਾ, ਜਦੋਂ ਅੱਜ ਤੋਂ 5-7 ਸਾਲ ਪਹਿਲਾਂ, ਪਰ ਫਿਰ ਹੁਣ ਉਹ ਮੈਂ ਕੋਕਾ ਹੀ ਮੈਨੂੰ ਜ਼ਿਆਦਾ ਵਧੀਆ ਲੱਗਦਾ ਤੇ ਕੋਕਾ ਮੈਂ ਚੇਂਜ ਕਰ ਲੂੰਗੀ, ਕੋਕਾ ਮੈਂ ਛੋਟਾ ਜਿਹਾ ਲੈ ਆਉਂਗੀ, ਹੈ ਨਾ, ਤੇ ਫਿਰ ਉਹ ਸੋਹਣਾ ਲੱਗੂਗਾ। ਤੇ ਬਸ ਅੱਜ ਦਾ ਵਲੌਗ ਇਸ ਤਰ੍ਹਾਂ ਦਾ ਰਿਹਾ। ਕੱਲ੍ਹ ਵੀ ਤੁਹਾਡੇ ਲਈ ਕੁਝ ਹੋਰ ਨੌਲੇਜ ਵਾਲੀਆਂ ਚੀਜ਼ਾਂ ਲੈ ਕੇ ਆਉਂਗੀ। ਤੇ ਇੱਕ ਵਲੌਗ ਮੈਂ ਪੂਰਾ weight lose ਤੇ ਬਣਾਉਣ ਵਾਲੀ ਆ, ਜਿਹਦੇ ਨਾਲ ਮੈਂ ਆਪਦਾ ਡਿਲੀਵਰੀ ਤੋਂ ਬਾਅਦ 10 ਕਿਲੋ weight lose ਕੀਤਾ ਸੀ। ਮੈਂ ਤੁਹਾਨੂੰ ਆਪਦੀ ਉਹ ਫੋਟੋ ਵੀ ਲਾਉਂਗੀ, ਜਦੋਂ ਡਿਲੀਵਰੀ ਤੋਂ ਬਾਅਦ ਮੇਰਾ weight ਹੋ ਗਿਆ ਸੀ ਤੇ ਉਦੋਂ ਬਾਅਦ ਮੈਂ ਜਿਹੜਾ ਲੂਜ਼ ਕੀਤਾ, ਨਾਲ ਤੁਹਾਨੂੰ ਉਹ ਵੀ ਫੋਟੋ ਲਾ ਕੇ ਦਿਖਾਉਂਗੀ। ਉਦੋਂ ਉਹ ਟਾਈਮ 'ਚ ਮੈਂ ਕੀ ਯੂਜ਼ ਕੀਤਾ ਸੀ, ਕਿਵੇਂ ਮੇਰਾ weight ਘਟਿਆ ਸੀਗਾ, ਤੇ ਉਹ ਮੈਂ ਤੁਹਾਨੂੰ ਕੱਲ੍ਹ ਵਾਲੇ ਜਾਂ ਪਰਸੋਂ ਵਾਲੇ ਵਲੌਗ 'ਚ ਪੂਰਾ, ਹੈ ਨਾ, weight lose ਦਾ ਆਪਾਂ ਬਣਾਵਾਂਗੇ ਵਲੌਗ। ਤੇ ਤੁਸੀਂ ਵੀ ਉਵੇਂ ਉਵੇਂ, ਹੈ ਨਾ, ਅਪਲਾਈ ਕਰਕੇ, ਉਹ ਉਹ ਚੀਜ਼ਾਂ ਕਰਕੇ ਆਪਦਾ weight lose ਕਰ ਸਕਦੇ ਹੋ। ਤੇ ਅੱਜ ਦੇ ਵਲੌਗ ਨੂੰ ਆਪਾਂ ਇੱਥੇ ਕਰਨ ਲੱਗੇ ਐਂਡ। ਅੱਜ ਤੁਹਾਨੂੰ ਮੇਰਾ ਵਲੌਗ ਪਸੰਦ ਆਇਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।